ਨਸ਼ਾ ਤਸਕਰੀ ਕਰਦਾ ਸੀ ਜੀ ਜੋ ਪਿਛਲੇ 3 6.5 ਸਾਲ ਤੋਂ ਇਹ ਜੇਲ੍ਹ ਦੇ ਵਿੱਚ ਬੰਦ ਹੈ ਮਾਟਕ ਇਸ ਨਾਮ ਜੋ ਮੇਰੇ ਨਿਗਾ ਦੇ ਵਿੱਚ ਹੈ ਸਾਡਾ ਸਾਰਾ ਪਿੰਡ ਬਿਲਕੁਲ ਨਸ਼ਾ ਮੁਕਤ ਹੋ ਚੁੱਕਿਆ ਜੀ ਜਿਹੜਾ ਸੀਐਮ ਸਾਹਿਬ ਨੇ ਇੱਕ ਹੋਰ ਇਨੀਸ਼ੀਏਟਿਵ ਛੜਾਇਆ ਸੀ ਕਿ ਜਿਹੜੇ ਵੀ ਨਸ਼ਾ ਤਸਕਰ ਨੇ ਉਹਨਾਂ ਨੇ ਜਿਹੜੀ ਆਪਣੀ ਨਸ਼ੇ ਦੀ ਕਮਾਈ ਤੋਂ ਅਗਰ ਕੋਈ ਪ੍ਰਾਪਰਟੀ ਹੈਗੀ ਹੈ ਤਾਂ ਅਸੀਂ ਉਹਦੇ 68F ਐਨਡੀਪੀਐਸ ਦੇ ਵਿੱਚ ਵੀ ਕੇਸ ਬਣਾਉਣੇ ਆ ਇਹ ਜਿਹੜਾ ਮੁੰਡਾ ਹੈਗਾ ਇਹ ਨਸ਼ੇ ਦੇ ਵਿੱਚ ਤਸਕਰੀ ਕਰਦਾ ਸੀ ਨਸ਼ੇ ਦੀ ਜਿਹਦੇ ਵਿੱਚ ਇਹਦੇ ਤੇ 2015 ਤੋਂ ਐਫਆਈਆਰ ਨੇ ਕੁੱਲ 6 ਐਫਆਈਆਰ ਨੇ ਚਾਹੇ ਨਸ਼ਾ ਤਸਕਰਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਫੜਤੀ ਜਿਹੜਾ ਹੈਗਾ ਉਹਨਾਂ ਤੋਂ ਰਿਕਵਰੀ ਜਿਹੜੀ ਹੁੰਦੀ ਹੈ ਉਹਦੇ ਬੇਸ ਤੇ ਉਹ ਤੇ ਜੇਲ੍ਹ ਭਜਣਾ ਉਹਨਾਂ ਨਸ਼ੇ ਦੇ ਵਿੱਚ ਜਿਹੜੇ ਗਲਤਾਨ ਜਿਹੜੇ ਯੁਵਕ ਨੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਓਪਟ ਕਲੀਨਿਕਸ ਦੇ ਨਾਲ ਜੋੜਨਾ ਸਦਰਪੁਰ ਵਾਲੀ ਆਪਾਂ ਥਾਣੇ ਦੇ ਏਰੀਆ ਦੇ ਵਿੱਚ ਖੜੇ ਆ ਇੱਥੋਂ ਵੀ ਇੱਕ ਹੋਰ ਘਰ ਦਾ ਜਿਹੜਾ ਹੈਗਾ ਅਸੀਂ ਉਹਨੂੰ ਜਿਹੜਾ ਹੈ ਭੇਜਿਆ ਉਹਦਾ ਕੇਸ ਮੇਰਾ ਨਾਮ ਹੈ ਗੁਰਪ੍ਰੀਤ ਸਿੰਘ ਐਜੀ ਮੈਂ ਚਟੋਲੀ ਪਿੰਡ ਦਾ ਸਰਪੰਚ ਐ ਆ ਜਿਹੜੀ ਅੱਜ ਇੱਥੇ ਲਾਅਨ ਆਰਡਰ ਵੱਲੋਂ ਕਾਰਵਾਈ ਕੀਤੀ ਗਈ ਹੈ ਜੀ ਇਹ ਲੜਕਾ ਨਸ਼ਾ ਤਸਕਰੀ ਕਰਦਾ ਸੀ ਜੀ ਜੋ ਪਿਛਲੇ 3 6 3 ਸਾਲ ਤੋਂ ਇਹ ਜੇਲ੍ਹ ਦੇ ਵਿੱਚ ਬੰਦ ਐ ਇਸ ਟਾਈਮ ਅਸੀਂ ਮਤੇ ਪਾਏ ਆ ਮਤੇ ਪਾਣ ਤੋਂ ਬਾਅਦ ਲੋਕਾਂ ਨੂੰ ਬਕਾਇਦਾ ਗੁਰੂ ਘਰ ਦੇ ਵਿੱਚ ਅਨਾਊਂਸਮੈਂਟਾਂ ਵੀ ਕਰਾਈਆਂ ਐ ਕਿ ਕੋਈ ਐਦਾਂ ਦਾ ਨਸ਼ਿਆ ਵਾਲਾ ਜਿਹਨੂੰ ਲੋੜ ਐ ਛੱਡਣਾ ਚਾਹੁੰਦਾ ਐ ਉਹ ਛੱਡ ਵੀ ਸਕਦਾ ਐ ਬਟ ਇਸ ਟਾਈਮ ਜੋ ਮੇਰੇ ਨਿਗਾਹ ਦੇ ਵਿੱਚ ਐ ਸਾਡਾ ਸਾਰਾ ਪਿੰਡ ਬਿਲਕੁਲ ਨਸ਼ਾ ਮੁਕਤ ਹੋ ਚੁੱਕਿਆ ਜੀ ਸਿਰਫ ਇਹੀ ਬੰਦਾ ਸੀ ਜੇਲ੍ਹ ਦੇ ਵਿੱਚ ਪੁਲਿਸ ਨਾਲ ਕਿਸ ਤਰ੍ਹਾਂ ਦਾ ਰਿਪਰੈਂਡਾ ਤੁਹਾਡਾ ਨਹੀਂ ਬਹੁਤ ਵਧੀਆ ਜੀ ਜੋ ਜੋ ਮੈਨੂੰ ਮੈਂ ਜੋ ਜੋ ਉਹਨਾਂ ਤੋਂ ਮੰਗਦਾ ਰਿਹਾ ਹਾਂ ਉਦਾਂ ਤੋਂ ਮੈਨੂੰ ਉਹਨਾਂ ਨੇ ਸਪੋਰਟ ਕੀਤਾ ਜੀ ਹਾਂ ਪੰਜਾਬ ਸਰਕਾਰ ਦੀ ਇਸ ਉਪਰਾਲੇ ਬਾਰੇ ਕੀ ਕਹੋਗੇ ਜੀ ਬਹੁਤ ਵਧੀਆ ਜੀ ਮੈਂ ਬੜਾ ਐਪਰੀਸ਼ੀਏਟ ਕਰਦਾ ਹਾਂ ਸਰ ਨੂੰ ਇਹ ਸਰਕਾਰ ਦਾ ਇਹ ਯੁੱਧ ਨਸ਼ਿਆਂ ਵਿਰੁੱਧ ਹੈ ਜੀ ਇਹ ਬਹੁਤ ਵਧੀਆ ਉਪਰਾਲਾ ਸਰਕਾਰ ਦਾ ਇਹ ਇਦਾਂ ਹੀ ਅੱਗੇ ਹੋਰ ਤਰੀਕਿਆਂ ਨਾਲ ਚੱਲਦਾ ਰਹੇ ਤਾਂ ਕਿ ਨਸ਼ਾ ਮੁਕਤ ਹੋ ਸਕੇ ਮੈਂ ਜੀ ਨੈਤ ਤਹਿਸੀਲਦਾਰ ਮਾਜਰੀਆ ਜੀ ਰਾਜਵੀਰ ਸਿੰਘ ਮਰਵਾ ਮੈਨੂੰ ਇਸ ਜੂਟੀ ਮੈਜਿਸਟ੍ਰੇਟ ਅਪਾਇੰਟ ਕੀਤਾ ਗਿਆ ਸੀ ਟਟੋਲੀ ਦੇ ਵਿੱਚ ਤੇ ਇਸ ਸਬੰਧ ਵਿੱਚ ਜਿਹੜੀ ਅੱਜ ਪੁਲਿਸ ਦੀ ਕਾਰਵਾਈ ਚੱਲ ਰਹੀ ਹੈ ਉਹਦੇ ਵਿੱਚ ਲਾਅ ਐਂਡ ਆਰਡਰ ਮੈਂਟੇਨ ਕੀਤਾ ਗਿਆ ਵੈ ਤੇ ਸ਼ਾਂਤੀਪੂਰਵਕ ਤਰੀਕੇ ਨਾਲ ਲਾਅ ਨੂੰ ਡਿਊ ਡਿਲੀਜੈਂਸ ਕਰਦੇ ਹੋਏ ਡਿਊ ਪ੍ਰੋਸੈਸ ਫਾਲੋ ਕਰਦੇ ਹੋਏ ਇਹ ਸਾਰੀ ਡੈਮੋਲਿਸ਼ਨ ਤੁਹਾਡੇ ਸਾਹਮਣੇ ਹੈ ਤੇ ਸਰਕਾਰ ਇਦਾਂ ਹੀ ਅੱਗੋਂ ਵੀ ਸਖਤ ਕਦਮ ਲੈਂਦੀ ਰਹੇਗੀ ਥੈਂਕ ਯੂ ਠੀਕ ਹੈ ਜਿਹੜੀ ਪੰਜਾਬ ਸਰਕਾਰ ਦੁਆਰਾ ਜੀ ਜਿਹੜੀ ਯੋਧ ਨਸ਼ਾ ਵਿਰੁੱਧ ਸੀਐਮ ਸਾਹਿਬ ਨੇ ਛੇੜਿਆ ਉਹਦੇ ਤਹਿਤ ਕਾਰਵਾਈ ਕਰਦੇ ਆ ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਦੀ ਹਦਾਇਤ ਦੇ ਕਾਰਵਾਈ ਕਰਦੇ ਸਾਡੇ ਵੱਲੋਂ ਨਸ਼ਾ ਦੇ ਉੱਤੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਜੀ ਚਾਹੇ ਨਸ਼ਾ ਤਸਕਰਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਫੜ ਕੇ ਜਿਹੜਾ ਹੈਗਾ ਉਹਨਾਂ ਤੋਂ ਰਿਕਵਰੀ ਜਿਹੜੀ ਹੁੰਦੀ ਹੈ ਉਹਦੇ ਬੇਸ ਤੇ ਉੱਤੇ ਜੇਲ੍ਹ ਭਜਣਾ ਉਹਨਾਂ ਨਸ਼ੇ ਦੇ ਵਿੱਚ ਜਿਹੜੇ ਗਲਤਾਨ ਜਿਹੜੇ ਯੁਵਕ ਨੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਓਟ ਕਲੀਨਿਕਸ ਦੇ ਨਾਲ ਜੋੜਨਾ ਡੀ ਐਡਿਕਸ਼ਨ ਸੈਂਟਰ ਚ ਭੇਜਣਾ ਇਹ ਸਾਰੀਆਂ ਕਾਰਵਾਈਆਂ ਸਾਡੇ ਵੱਲੋਂ ਚੱਲ ਰਹੀਆਂ ਨੇ ਉਸੇ ਲੜੀ ਦੇ ਤਹਿਤ ਜਿਹੜਾ ਸੀਐਮ ਸਾਹਿਬ ਨੇ ਇੱਕ ਹੋਰ ਇਨੀਸ਼ੀਏਟਿਵ ਛੜਾਇਆ ਸੀਗਾ ਵੀ ਜਿਹੜੇ ਵੀ ਨਸ਼ਾ ਤਸਕਰ ਨੇ ਉਹਨਾਂ ਨੇ ਜਿਹੜੀ ਆਪਣੀ ਨਸ਼ੇ ਦੀ ਕਮਾਈ ਤੋਂ ਅਗਰ ਕੋਈ ਪ੍ਰਾਪਰਟੀ ਜਿਹੜਾ ਕਿ ਅਸੀਂ ਹੁਣੇ ਤਿੰਨ ਕੇਸ ਜਿਹੜੇ ਹੈਗੇ ਨੇ ਮੁੱਲਾਪੁਰ ਸਬਡਿਵੀਜ਼ਨ ਦੇ ਵਿੱਚੋਂ ਸਦਰਪੁਰਾਲੀ ਆਪਾਂ ਥਾਣੇ ਦੇ ਏਰੀਆ ਦੇ ਵਿੱਚ ਖੜੇ ਆ ਇੱਥੋਂ ਵੀ ਇੱਕ ਹੋਰ ਘਰ ਦਾ ਜਿਹੜਾ ਹੈਗਾ ਅਸੀਂ ਉਹਨੂੰ ਜਿਹੜਾ ਹੈ ਭੇਜਿਆ ਉਹਦਾ ਕੇਸ ਕਿ ਉਹਨੂੰ ਜ਼ਬਤ ਕੀਤਾ ਜਾਵੇ ਇਸੇ ਤਹਿਤ ਮਾਜਰੀ ਥਾਣੇ 'ਚ ਵੀ ਸਿੱਟੀ ਕੁਰਾਲੀ ਦੇ ਵਿੱਚ ਵੀ ਦੋ ਥਾਵੇਂ ਅਸੀਂ ਆ ਹੋਰ ਵਹੀਕਲ ਸੀ ਜਿਹੜੇ ਉਹਨਾਂ ਨੇ ਨਸ਼ੇ ਦੀ ਕਮਾਈ ਤੋਂ ਖਰੀਦੇ ਸੀਗੇ ਉਹਨਾਂ ਨੂੰ ਜ਼ਬਤ ਕੀਤਾ ਤੇ ਤੀਸਰਾ ਜਿਹੜਾ ਹੈਗਾ ਮੁੱਲਾਪੁਰ ਦੇ ਵਿੱਚ ਥਾਣੇ ਦੇ ਵਿੱਚ ਉੱਥੇ ਇੱਕ ਜਿਹੜੀ ਹੈਗੀ ਆ ਆਕਸ਼ਨ ਦੇ ਇੱਕ ਮਤਲਬ ਜਿਹੜੀ ਪ੍ਰਾਪਰਟੀ ਸੀਗੀ ਉਹਦੀ ਨਸ਼ੇ ਦੀ ਕਮਾਈ ਤੋਂ ਤਾਂ ਉਹਦਾ ਜਿਹੜਾ ਹੈਗਾ ਆਕਸ਼ਨ ਦੇ ਆਰਡਰ ਵੀ ਸੀ ਬਈ ਨਹੀਂ। ਤੋਂ ਲਗਾਤਾਰ ਇਸ ਜੀ ਦੇ ਤੇ ਕਾਰਵਾਈ ਚੱਲ ਰਹੀ ਹੈ। ਇਸੇ ਮੂਹਮ ਦੇ ਵਿੱਚ ਜਿਹੜਾ ਹੈਗਾ ਅੱਜ ਆਪਾਂ ਚਟੋਲੀ ਪਿੰਡ ਖੜੇ ਆ ਇੱਥੇ। ਚਟੋਲੀ ਪਿੰਡ ਦੇ ਵਿੱਚ ਦਿਲਪ੍ਰੀਤ ਸਿੰਘ ਉਰਫ ਬਿੱਲਾ ਜਿਹੜਾ ਹੈ ਸਨ ਆਫ ਰਾਉ ਦਵਿੰਦਰ ਸਿੰਘ। ਇਹ ਜਿਹੜਾ ਮੁੰਡਾ ਹੈਗਾ ਇਹ ਨਸ਼ੇ ਦੇ ਵਿੱਚ ਤਸਕਰੀ ਕਰਦਾ ਸੀ ਨਸ਼ੇ ਦੀ। ਜਿਹਦੇ ਵਿੱਚ ਇਹਦੇ ਤੇ 2015 ਤੋਂ ਐਫ ਆਈ ਆਰ ਨੇ। ਕੁੱਲ 6 ਐਫ ਆਈ ਆਰ ਨੇ। ਜਿਨ੍ਹਾਂ ਚੋਂ 4 ਐਫ ਆਈ ਆਰ ਜਿਹਦੇ ਤੇ ਨਸ਼ੇ ਤਸਕਰੀਆਂ ਨੇ। ਤੇ ਇਹ 2022 ਦੇ ਵਿੱਚ ਇਹਦੇ ਤੇ ਸਦਰ ਕੁਰਾਲੀ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਹੋਈ ਸੀਗੀ ਚਿੱਟੇ ਦੀ ਤਸਕਰੀ ਦੀ ਜਿਹਦੇ ਵਿੱਚ ਇਹਦੇ ਕੋਲੋਂ 445 ਗ੍ਰਾਮ ਜਿਹੜਾ ਹੈਗਾ ਚਿੱਟਾ ਰਿਕਵਰ ਹੋਇਆ ਸੀਗਾ ਤੇ ਉਦੋਂ ਤੋਂ ਇਹ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਹੀ ਇਹ ਬੰਦ ਹੈ ਤਾਂ ਇਹਨੇ ਆਪ ਦਾ ਜਿਹੜਾ ਘਰ ਸੀਗਾ ਇਹਦੇ ਨਾਲ ਪਿੱਛੋਂ ਇਹ ਜ਼ਮੀਨ ਦੇ ਉੱਤੇ ਹੋਰ ਕਬਜ਼ਾ ਕਰ ਰਿਆ ਸੀਗਾ ਤੇ ਨਾਲ ਉੱਥੇ ਆਪ ਦੀ ਜਿਹੜੀ ਹੈਗੀ ਕੰਸਟਰਕਸ਼ਨ ਜਿਹੜੀ ਹੈਗੀ ਆ ਹੋਰ ਕਰਦਾ ਜਾ ਰਿਹਾ ਸੀ ਪਿੱਛੇ ਨੂੰ ਵਧਾਰਿਆ ਸੀਗਾ ਜੋ ਕਿ ਇਲੀਗਲ ਸੀਗੀ ਤੇ ਵਿਦਆਊਟ ਐਨੀ ਕਹ ਲਓ ਤੁਸੀਂ ਅਥਾਰਾਈਜੇਸ਼ਨ ਅਪਰੂਵਲ ਸੀਗੀ ਤੇ ਨਸ਼ੇ ਦੀ ਕਮਾਈ ਤੋਂ ਸੀਗੀ ਤੋ ਇਹਦੇ ਸਬੰਧ ਦੇ ਵਿੱਚ ਅਸੀਂ ਜਦੋਂ ਪੰਚਾਇਤ ਨਾਲ ਸਾਡੇ ਧਿਆਨ ਚਾਉਂਦੀਆਂ ਗੱਲ ਅਸੀਂ رابطہ ਕੀਤਾ ਤਾਂ ਸਰਪੰਚ ਸਾਹਿਬ ਨੇ ਤੇ ਹੋਰ ਪੈਂ ਪੰਚਾਇਤ ਦੇ ਮੋਟਰ ਬੰਦਿਆਂ ਨੇ ਦੱਸਿਆ ਕਿ ਇਹ ਚੀਜ਼ ਹੋਈ ਹੈ ਤਾਂ ਇਹਨਾਂ ਨੇ ਆਪਣਾ ਪੰਚਾਇਤ ਵੱਲੋਂ ਮਤਾ ਪਾਇਆ ਮਤਾ ਪਾ ਕੇ ਜਿਹੜਾ ਡਿਊ ਪ੍ਰੋਸੈਸ ਹੈ ਉਹ ਬੀਡੀਪੀਓ ਸਾਹਿਬ ਕੋਲੋਂ ਹੁੰਦਾ ਹੋਇਆ ਜਿਹੜੇ ਆਪਣੇ ਤਹਿਸੀਲ ਦੇ ਵਿੱਚੋਂ ਹੁੰਦਾ ਹੋਇਆ ਉਹਦਾ ਜਿਹੜਾ ਹੈਗਾ ਇਹਨਾਂ ਨੂੰ ਨੋਟਿਸ ਰਿਸੀਵ ਹੋਇਆ ਤੇ ਇਹਦੀ ਜਿਹੜੀ ਹੈਗੀ ਹੈ ਡਿਮੋਲੀਸ਼ਨ ਦੇ ਜਿਹੜੇ ਹੈਗੇ ਨੇ ਆਰਡਰ ਉਹ ਜਿਹੜੇ ਆਏ ਤਾਂ ਉਹਦੇ ਵਿੱਚ ਬਤੌਰ ਜਿਹੜਾ ਹੈਗਾ ਅਸੀਂ ਵੀ ਜਿਹੜੀ ਹੈਗੀ ਹੈ ਪੁਲਿਸ ਮਦਦ ਜਿਹੜੀ ਲਾਅ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਤਾਂ ਜੋ ਇਹ ਸਮੂਥਲੀ ਅਸੀਂ ਜਿਹੜੀ ਹੈਗੀ ਹੈ ਡਿਮੋਲੀਸ਼ਨ ਇਹ ਨਸ਼ਾ ਤਸਕਰ ਦੇ ਘਰ ਦੀ ਜਿਹੜੀ ਹੈਗੀ ਹੈ ਕਰ ਸਕੀਏ ਉਹਦੇ ਤਹਿਤ ਅੱਜ ਤੁਹਾਡੇ ਕੋਲ ਆਏ ਆ ਤੇ ਉੱਥੇ ਜਿਹੜਾ ਇਹ ਸਟਰਕਚਰ ਤੁਸੀਂ ਦੇਖੀ ਰਹੇ ਹੋ ਇਹਨੂੰ ਅਸੀਂ ਡਿਮੋਲਿਸ਼ ਕੀਤਾ ਸਾਡਾ ਤੁਹਾਡੇ ਥਰੂ ਇੱਕ ਮੈਸੇਜ ਹੈ ਬਾਕੀ ਪਬਲਿਕ ਨੂੰ ਵੀ ਕਿ ਨਸ਼ਾ ਤਸਕਰੀ ਦੇ ਵਿੱਚ ਕੋਈ ਚੀਜ਼ ਵੱਡੀ ਛੋਟੀ ਕਾਰ ਸਕੂਟਰ ਮੋਟਰਸਾਈਕਲ ਜ਼ਮੀਨ ਚਾਹੇ ਕੋਈ ਜਿਹੜਾ ਹੈਗਾ ਸਟਰਕਚਰ ਘਰ ਖੜਾ ਹੋਵੇ ਕਿਸੇ ਨੇ ਕੁਝ ਵੀ ਬਣਾਇਆ ਹੈਗਾ ਜੋ ਨਸ਼ੇ ਦੀ ਕਮਾਈ ਤੋਂ ਹੈਗਾ ਤਾਂ ਤੁਸੀਂ ਸਾਨੂੰ ਉਹਦੇ ਬਾਰੇ ਜਾਣਕਾਰੀ ਦਿਓ ਉਸ ਦੇ ਉੱਤੇ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਹੈਗਾ ਉਹਨੂੰ ਪ੍ਰੋਪਰਲੀ ਜੋ ਸੰਬੰਧਤ ਮਹਿਕਮੇ ਨੇ ਉਹਨਾਂ ਤੋਂ ਵੈਰੀਫਾਈ ਕਰਾਇਆ ਜਾਊਗਾ ਵੈਰੀਫਾਈ ਕਰਾਉਣ ਤੋਂ ਬਾਅਦ ਉਹਦੇ ਉੱਤੇ ਜਿਹੜੀ ਹੈਗੀ ਸਾਡੇ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਸਾਡਾ ਤੁਹਾਡੇ ਮਾਧਿਅਮ ਦੁਆਰਾ ਇਹ ਲੋਕਾਂ ਨੂੰ ਇਹ ਦੱਸਣ ਦਾ ਮੈਸੇਜ ਹੈਗਾ ਜੀ ਕਿ ਜਿਹੜਾ ਨਸ਼ਾ ਤਸਕਰੀ ਹੈ ਉਹ ਕੋਈ ਕਾਰੋਬਾਰ ਨਹੀਂ ਹੈਗਾ ਨਸ਼ਾ ਤਸਕਰੀ ਕਰਨਾ ਕੋਈ ਉਹ ਤੁਹਾਡੀ ਕੋਈ এমਪਲੋਇਮੈਂਟ ਨਹੀਂ ਹੈਗੀ ਉਹ ਕੋਈ ਤੁਹਾਡਾ ਇਸ ਤਰੀਕੇ ਦਾ ਰੋਜ਼ਗਾਰ ਨਹੀਂ ਜਿਵੇਂ ਆਪਾਂ ਆਪਣਾ ਸਵੇਰੇ ਰੋਜ਼ ਆਫਿਸ ਜਾਂਦੇ ਆ ਜਾਂ ਆਪਣਾ ਖੇਤਾਂ 'ਚ ਬੰਦਾ ਪਸੀਨਾ ਵਹਾਉਂਦਾ ਹੈ ਜਾਂ ਕਿਸੇ ਵੀ ਫੀਲਡ ਦੇ ਵਿੱਚ ਇਹ ਕੋਈ ਉਹੋ ਜਿਹੀ ਚੀਜ਼ ਨਹੀਂ ਹੈਗੀ ਵੀ ਤੁਸੀਂ ਜਿਹੜੀ ਇਹ ਤੋਂ ਕਮਾਈ ਕਰੋਗੇ ਉਹ ਤੁਹਾਡੇ ਨਾਲ ਲੈ ਕੇ ਜਾਓਗੇ ਤੁਸੀਂ ਜਾਂ ਉਹਨੂੰ ਕੋਈ ਤੁਹਾਡਾ ਪਰਮਾਨੈਂਟ ਐਸੈਟ ਬਣੂਗਾ ਇਹ ਉਹ ਜਿਹੜੀ ਇਲੀਗਲ ਜਿਹੜੀ ਹੈਗੀ ਨਾ ਚੀਜ਼ਾਂ ਤੋਂ ਬਣੀ ਹੋਈ ਕਮਾਈ ਹੈ ਜਿਹੜੀ ਤੁਸੀਂ ਲੋਕਾਂ ਦੇ ਜਿਹੜੇ ਪੁੱਤਾਂ ਨੂੰ ਨਸ਼ੇ ਦੇ ਵਿੱਚ ਜੋ ਉਹਨਾਂ ਨੂੰ ਬਰਬਾਦ ਕਰਕੇ ਜਿਹੜੀ ਕਮਾਈ ਤੁਸੀਂ ਤਿਆਰ ਕਰ ਰਹੇ ਹੋ ਇਹ ਕਮਾਈ ਹੈ ਜਿਹੜੀ ਤੁਹਾਡੇ ਨਾਲ ਨਹੀਂ ਰਹਿਣੀ ਇਹ ਟੈਟੇਰੀ ਹੋ ਜਾਣੀ ਹੈ ਕਿਉਂਕਿ ਇਸ ਬੰਦੇ ਤਾਂ ਤੁਸੀਂ ਦੇਖ ਲਓ 2015 ਤੋਂ ਬਰ체 ਸੀਗੇ ਅੱਜ ਆਪਾਂ 2025 ਚ ਖੜੇ ਆ ਤਿੰਨ ਸਾਲ ਤੋਂ ਇਹ ਜੇਲ੍ਹ ਦੇ ਵਿੱਚ ਹੈ ਤੇ ਉਸ ਤੋਂ ਬਾਅਦ ਜਿਹੜੀ ਇਹਨੇ ਜੋ ਵੀ ਪ੍ਰਾਪਰਟੀਏ ਤੋਂ ਖੜੀ ਕਰਨ ਦੀ ਕੋਸ਼ਿਸ਼ ਕਰ ਰਿਆ ਸੀਗਾ ਉਹ ਵੀ ਟੈਟੇਰੀ ਹੋ ਗਈ ਹੈ ਤੋਂ ਜਿਹੜੀ ਨਸ਼ੇ ਦੀ ਕਮਾਈ ਹੈ ਇਹਨੇ ਤੁਹਾਡੇ ਨਾਲ ਨਹੀਂ ਰਹਿਣਾ ਨਾਲ ਤੁਹਾਡਾ ਕਿਸੇ ਅੱਗੇ ਕਿਸੇ ਨੇ ਇਹਦਾ ਸੁੱਖ ਮੰਨਣਾ ਹੈ ਇਹਦੇ ਨਾਲ ਬਦਨਾਮੀ ਵੀ ਹੈ ਸਜ਼ਾ ਵੀ ਹੈ ਤੇ ਜਿਹੜੀ ਪ੍ਰਾਪਰਟੀ ਹੈ ਉਹ ਵੀ ਜ਼ਬਤ ਹੋ ਜਾਣੀ ਹੈ ਜਾਂ ਫਿਰ ਜਿਹੜੀ ਉਹ ਟੈਟੇਰੀ ਹੋ ਜਾਣੀ ਹੈ ਤੋ ਮੇਰੀ ਇਹੀ ਤੁਹਾਨੂੰ ਹੈਗੀ ਹੈ ਕਿ ਆਪਾਂ ਸਾਰੇ ਪੰਜਾਬੀ ਪੰਜਾਬ ਚੋਂ ਨਸ਼ਾ ਮੁਕਤ ਜਿਹੜੀ ਲਹਿਰ ਹੈ ਉਹਦੇ ਨਾਲ ਰਲিয়ে ਸਾਨੂੰ ਇਨਫੋਰਮੇਸ਼ਨ ਦਿਓ ਤੇ ਜਿਹੜੇ ਬੰਦੇ ਇਸ ਦੇ ਵਿੱਚ ਨੇ ਇਹਦਾ ਖਹਿੜਾ ਛੱਡੋ ਜਿਨ੍ਹਾਂ ਨੂੰ ਇਲਾਜ ਦੀ ਲੋੜ ਹੈ ਸਾਡੋਂ ਸਾਡੇ ਨਾਲ ਸੰਪਰਕ ਕਰੋ ਅਸੀਂ ਉਹਨਾਂ ਦਾ ਡੀਡਿਕਸ਼ਨ ਚ ਜਾਂ ਓਟ ਚ ਇਲਾਜ ਕਰਾਵਾਂਗੇ ਤੇ ਜਿਹੜੇ ਤਸਕਰ ਨੇ ਜਾਂ ਉਹਨਾਂ ਦੀਆਂ ਪ੍ਰਾਪਰਟੀਆਂ ਉਹਨਾਂ ਨੂੰ ਜ਼ਬਤ ਕਰਾਂਗੇ ਢਾਵਾਂਗੇ ਜਾਂ ਉਹਨਾਂ ਨੂੰ ਫਿਰ ਜੇਲ੍ਹ ਚ ਛੱਡਾਂਗੇ ਧੰਨਵਾਦ